ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਮਾਤੜ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਖਰੀਦਦਾਰੀ ਕਰ ਸਕਦੇ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਸੰਦੀਪ ਸਿੰਘ ਦੇ ਭੁੱਲਰ ਦੇ ਫਾਰਮ ਤੇ ਪਹੁੰਚੇ ਹਾਂ ਤੇ ਹਰ ਵਾਰ ਦੀ ਤਰ੍ਹਾਂ ਇਹਨਾਂ ਦੇ ਕੋਲ ਅੱਜ ਵੀ 4-5 ਪਸ਼ੂ ਸੇਲ ਤੇ ਨੇ। ਪਹਿਲੋਂ ਆਪਾਂ ਮੈਂਹ ਤੋਂ ਸ਼ੁਰੂਆਤ ਕਰਾਂਗੇ ਤੇ ਫਿਰ ਸਾਹੀਵਾਲ ਵਹਿੜਾਂ ਆਈਆਂ। ਗਰਮੀਆਂ ਦੇ ਤੋਹਫੇ ਹੀ ਆ ਸੱਜਣੋ, ਮੇਲਾ ਲੁੱਟਣ ਵਾਲੀ ਗੱਲ ਹੀ ਆ। ਸਾਰੀ ਡਿਟੇਲ ਕਰਾਂਗੇ ਸਾਂਝੀ, ਬਣੇ ਰਹੋ ਐਂਡ ਤੱਕ। ਕਰਦੇ ਆ ਬਾਈ ਨਾਲ ਗੱਲਬਾਤ ਜੀ। ਬਾਈ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਰ ਜੀ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਕਿਰਪਾ ਰੱਬ ਦੀ, ਰੱਬ ਦੀ ਦਇਆ ਜੀ।
ਹੋਰ ਸਭ ਠੀਕ ਠਾਕ ਜੀ? ਸ਼ੁਕਰ ਹੈ ਜੀ, ਸ਼ੁਕਰ ਹੈ।
ਹਾਂ, ਤੁਸੀਂ ਦੱਸੋ ਕਿੱਦਾਂ ਵੇਖਿਆ ਮਾਲ?
ਹਾਂਜੀ ਹਾਂਜੀ, ਵੇਖਿਆ ਸੰਧੂ ਸਾਹਿਬ, ਕੱਲ ਤੁਸੀਂ ਵੀਡੀਓ ਪਾਈ, ਮਾਲ ਵੇਖਿਆ, ਬਿਆਨੇ ਆਏ ਆ ਅੰਦਰ ਬੱਝੀਆਂ ਕਰਮਾਂ ਵਾਲੀਆਂ ਉਤਰਾਂ ਕੋਲ ਹੀ ਆ ਤੇ ਸੂਈ ਭੇਜਣੀ ਇੱਕ ਸੂਪੀ ਆ ਤੇ ਕੱਲ ਨੂੰ ਉਹਨਾਂ ਕਿਹਾ ਵਾ ਆਪਣਾ ਰੁਪਿਆ 10,000 ਵੀਰ ਨੇ ਪਾਤਾ ਬਿਆਨਾ ਤੇ ਕੱਲ ਨੂੰ ਆਪਾਂ ਭੇਜ ਦੇਣੀ ਆ।
ਜੀ। ਚਲੋ ਵਧੀਆ ਗੱਲ ਹੈ ਜੀ,
ਮੈਂ ਕੱਲ ਹੀ ਵੇਖਿਆ ਸੀ ਸੰਧੂ ਸਾਹਿਬ, ਉਦੋਂ ਤੁਹਾਡੇ ਮਗਰੇ ਮਾਲ ਦੇ।
ਵਧੀਆ ਗੱਲ ਹੈ।
ਹਾਂਜੀ ਹਾਂਜੀ
ਬਿਆਨੇ ਚਲੋ ਅਗਲੇ ਦੇ ਕਈ ਵਾਰ 100 ਪੈਸਾ ਧੇਲੇ ਦੀ ਲੋੜ ਅੱਜ ਕੱਲ੍ਹ ਘਰਾਂ ਦੇ ਵਿੱਚ।
ਹਾਂਜੀ, ਉਹ ਨਾ ਉਹਦੇ ਗਾਵਾਂ ਕਾਫੀ ਤਿੰਨ ਚਾਰ ਲੈ ਲਈਆਂ, ਉਹਦਾ ਕਰਕੇ ਨਾ ਉਹਨੇ ਵਿਚਾਰੇ ਨੇ ਉਹ ਆਂਦਾ ਕੁਝ ਕੱਲ ਨੂੰ ਪਾ ਦੂੰ ਪੈਸੇ ਤੇ ਕੋਈ ਮੰਗਲਵਾਰ ਸਵੇਰੇ ਪਾ ਦੂੰ, ਮਾਲ ਭੇਜ ਦੇਣੇ।
ਠੀਕ ਹੈ ਜੀ,
ਤੇ ਵੇਖਿਆ ਮਾਲ ਸੰਧੂ ਸਾਹਿਬ ਵੇਖਿਆ।
ਚਲੋ ਸ਼ੁਕਰ ਹੈ ਰੱਬ ਦਾ।
ਹਾਂਜੀ, ਅੱਜ ਫਿਰ ਗਰਮੀਆਂ ਦੇ ਤੋਹਫੇ ਲੈ ਕੇ ਪੇਸ਼ ਕਰਨ ਲੱਗੇ ਆਪਾਂ। ਤਿੰਨ ਆਪਣੇ ਕੋਲ ਚਾਹੀਏ ਵੈੜਾ ਕ੍ਰੋਸ ਇੱਕ ਤੇ ਕੰਨੋਂ ਗੱਲਾਂ ਤੇ ਇੱਕ ਮੈਂ ਇਹ ਸੰਧੂ ਸਾਹਿਬ, ਇਹ ਜਾਣੀ ਜੇ ਆਪਾਂ ਦੇਣੇ ਵੀ ਤੋਕੜਾਂ ਦੇ ਭਾਅ ਹੀ ਆ, ਨੋਟ ਛੋਟੇ ਛੋਟੇ ਭਾਅ ਜਿਸ ਤਰ੍ਹਾਂ ਦਿੰਦੇ, ਬਿਲਕੁਲ ਗਿਫਟ ਗਿਫਟ।
ਵਾਹ ਵਾਹ ਵਾਹ। ਮੈਂ ਨਾ ਜੀ ਗਿਫਟ ਕਰ ਦੇਣਾ, ਗਿਫਟ ਕਰ ਦੇਣਾ ਨਾ।
ਤੇ ਸੰਧੂ ਸਾਹਿਬ ਇਹਦੇ ਦਿਨ ਪੂਰੇ ਹੁੰਦੇ ਜੇ ਰੱਬ ਤੁਹਾਡਾ ਭਲਾ ਕਰੇ।
ਵਾਹ ਵਾਹ। ਪਹਿਲਾਂ ਐਡਰੈਸ ਨੋਟ ਕਰਾ ਦਈਏ, ਫੋਨ ਨੰਬਰ ਹਨਾ।
ਜੀ ਜੀ ਜੀ, ਸੌਰੀ। ਹਾਂਜੀ ਹਾਂਜੀ, ਨਾਮ ਸੰਦੀਪ ਸਿੰਘ ਜੀ, ਤਹਿਸੀਲ ਪੱਟੀ ਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ ਤੇ ਭੁੱਲਰ ਡੇਅਰੀ ਫਾਰਮ ਆ ਤੇ ਪਿੰਡ ਸੁਰ ਸਿੰਘ ਜੀ।
ਹਾਂ ਜੀ, ਹਾਂ ਹਾਂ ਹਾਂਜੀ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 843700 ਜੀ 38939 ਜੀ।
ਵਾਹ।
ਹਾਂਜੀ
ਤੇ ਸ਼ੁਰੂਆਤ ਇਹ ਤੋਂ ਕਰ ਲੱਗਾ ਨਾ।
ਹਾਂਜੀ ਵੀਰ
ਸਮਾਂ ਕਿੰਨਾ ਰਹਿ ਗਿਆ ਭੁੱਲਰ ਸਾਹਿਬ?
ਸੰਧੂ ਸਾਹਿਬ, ਬਸ ਇਹਦਾ ਯਾਨੀ ਕਿ 20 ਦਿਨ ਬਾਕੀ ਹੈ ਜੀ।
20 ਦਿਨ ਹਨਾ।
20 ਦਿਨ ਅੱਜ ਹੋ ਗਈ ਜੇ ਮੰਨ ਲਓ ਇੱਕ ਸੰਗਰਾਂਦ ਪਹਿਲਾਂ ਇੱਕ ਤੇ ਇੱਕ ਤਰੀਕ ਆ, ਇਹ ਸੰਧੂ ਸਾਹਿਬ ਇਹਦੇ 21 ਆ ਮਹੀਨਾ ਦਿਨ ਪੂਰੇ ਹੁੰਦੇ ਜੀ।
ਹਾਂ
ਤੇ ਦੁੱਧ 11 12, ਹਾਂਜੀ 11 12 ਕਿਲੋ ਦੁੱਧ ਕੱਢ ਦਿੰਦੀ ਜੇ, ਪਰ ਆਪਾਂ ਦੇਣੀ ਵੀ ਤੋਕੜਾਂ ਦੇ ਭਾਅ ਹੀ ਆ।
ਵਾਹ, ਤੇ ਥੱਲੇ ਉਹਦੇ ਵਾਹਵਾ ਪਾਣੀ ਪਈ ਹਨਾ। ਤੇ ਜਿੰਨਾ ਵੀ ਬੈਕਗ੍ਰਾਉਂਡ ਹੀ ਸਾਰੀ ਤਿਆਰ ਕਰੂ ਅੱਗੇ ਨੂੰ ਵੀ ਤੇ ਪਿਛਲੇ ਬੰਨੇ ਵੀ ਹਨਾ।
ਵੇ ਤਿਆਰ ਕਰੂਗੀ ਸੰਧੂ ਸਾਹਿਬ, ਜੇ ਆਪਾਂ ਤਿਆਰ ਹੋਈ ਮੈਂਹ ਵੇਚੀਏ ਫਿਰ ਤੇ ਚਲੋ ਰੁਪਈਆਂ ਦੀ ਆ, ਤੇ ਜੇ ਕੋਈ ਅਗਲਾ 20 ਦਿਨ ਸਾਂਭ ਲਊਗਾ ਮੰਨ ਲਓ ਤੇ ਉਹਨੂੰ ਸੰਧੂ ਸਾਹਿਬ ਫਾਇਦਾ ਵਾ।
ਇੱਕ ਮਿੰਟ ਅੱਗੇ ਮਾੜਾ ਜਿਹਾ ਖੜਾਇਓ ਸੱਜਣੋ, ਇੱਕ ਰਿਕੁਐਸਟ ਹੈ ਤੁਹਾਨੂੰ ਕਿ ਇਹ ਵੇਖ ਲਓ ਕਿ 20 ਦਿਨ ਦਾ ਸਮਾਂ ਜਿਹੜਾ ਮੈਂਹ ਅਲਝਾ ਰਹੀ ਆ ਤੇ ਜਿਹੜਾ ਬਹਾਨਾ ਹੈ ਹੁਣ 2 ਤੋਂ ਜਿਹੜਾ ਨਾ ਇਹ ਚੱਕਣਾ ਸ਼ੁਰੂ ਕੀਤਾ ਨੇ ਚੱਡਾ, ਤੇ ਜਿੰਨਾ ਵੀ ਬਹਾਨਾ ਸਾਰਾ ਮਾਰੂਗੀ 2 ਨੂੰ ਵੀ ਬਹਾਨਾ ਕੱਢੂਗੀ, ਬੈਕਗ੍ਰਾਉਂਡ ਫੁੱਲ ਤਿਆਰ ਕਰੂਗੀ ਹਨਾ।
ਹਾਂਜੀ, ਸਾਰੇ ਪਿਛਾੜੀ ਆਉਣਾ ਸੰਧੂ ਸਾਹਿਬ। ਬਾਕੀ 25 ਦਿਨਾਂ ਦਾ ਵੱਧ ਜੇ ਇੱਕ ਦਿਨ ਵੀ ਲਵੇ ਤੇ 19,000 ਰੁਪਏ ਆਪਾਂ ਖਾਤੇ ਉਹਦੇ ਚ ਪਾ ਦਾਂਗੇ ਸੰਧੂ ਸਾਹਿਬ ਦੀ ਗੱਲ ਨਾਲ ਜੀ।
ਵਾਹ ਵਾਹ, ਠੀਕ ਆ ਗੱਲ।
ਇਹ ਕੱਚੇ ਕੰਮ ਨਹੀਂ ਆਪਾਂ ਕਰਦੇ ਅਗਲੇ ਜੀ, ਕਾਪੀ ਵੇਖ ਕੇ ਮਾਲ ਲਈਦਾ ਸੰਧੂ ਸਾਹਿਬ ਜਿੱਥੋਂ ਵੀ ਲੈਣਾ।
ਨਹੀਂ ਨਹੀਂ ਨਹੀਂ, ਠੀਕ ਆ ਜੀ। ਤੇ
ਘਰੇਲੂ ਮੈਂਹ ਲਈ ਆਪਾਂ ਸਾਰਾ ਮਾਲ ਹੀ ਘਰਾਂ ਚੋਂ ਲੈਨੇ ਆ।
ਸੂਬਾ ਕਿੰਨਵਾਂ ਲਾ ਲਗੇ?
ਸੂਆ ਤੀਜਾ ਮੰਨ ਲਓ ਜੀ।
ਤੀਜਾ ਮੰਨ ਲਓ ਹਨਾ।
ਹਾਂਜੀ ਬਾਕੀ ਪਲੀ ਜੁੜੀ ਬੜੀ ਹੈ, ਜੰਪਲ ਬੜਾ।
ਠੀਕ ਹੈ ਜੀ।
ਹਾਂਜੀ।
ਲਓ ਜੀ ਸੱਜਣੋ, ਤੇ ਮੈਂ ਸਮਾਂ ਬਾਈ ਨੇ ਦੱਸਤਾ ਕਿ 20 ਦਿਨ ਦਾ ਜਿਹੜਾ ਬੜਾ ਨੋਟ ਕੀਤਾ, ਇਹ ਕਾਪੀ ਜਿੱਥੋਂ ਲਈ ਉਹਨਾਂ ਦੇ ਲਿਖਿਆ ਹੋਊ ਡਾਇਰੀ ਤੇ, ਵੇਖ ਕੇ ਲਈ ਆ।
ਜੀ ਜੀ
ਬਾਕੀ ਜੰਮੀ ਪਲੀ ਆ, ਰੇਟ ਜਾਇਜ਼ ਆ। ਲਾਇਓ ਜੀ ਸੰਧੂ ਸਾਹਿਬ।
ਸੰਧੂ ਸਾਹਿਬ, ਇਹਦਾ ਚੱਕਰ ਇਹ ਆ ਵੀ ਜਾਣੀ ਕਿ ਅੱਜ ਤੋਂ ਮੰਨ ਲਓ 20 ਦਿਨ ਰਹਿ ਗਏ ਇਹਦੇ, ਤੇ ਇਹਨੇ ਪਾਨਾ ਵੀ ਚੰਗੀ ਹੈ, ਦੁੱਧ ਵੀ ਬਾਕੀ ਚਲੋ 10 ਤੋਂ 12 ਕਿਲੋ ਤੱਕ ਦੇਈ ਜਾਣਾ ਇਹਨੇ ਆਰਾਮ ਨਾਲ ਹੀ।
ਹਾਂਜੀ ਹਾਂਜੀ।
10 ਕਿਲੋ ਦੇ ਆਰਾਮ ਨਾਲ ਭਰੂਗੀ ਨਾ।
ਕੈਮਰੇ ਤੋਂ ਵੀ ਘਾਬਰਦੀ ਥੋੜਾ ਜਿਹਾ।
ਹਾਂਜੀ, ਡਰਦੀ ਆ ਉਹਨਾਂ ਨਾਲ ਸੰਧੂ ਸਾਹਿਬ, ਕਦੀ ਬਾਹਰ ਨਹੀਂ ਕੱਢਿਆ ਮਾਲ ਜਿਹੜੇ ਵੀਰਾਂ ਦਾ ਲਈ।
ਜਦੋਂ ਘਰੋਂ ਪਸ਼ੂ ਇੱਕ ਵਾਰ ਕੱਢ ਕੇ ਨਾ, ਫਿਰ ਹਮੇਸ਼ਾ ਹੀ ਥੋੜਾ ਜਿਹਾ ਨਾ ਡਰ ਕੇ ਜੇ ਝਾਕੇ ਜੇ ਰਹਿੰਦਾ।
ਹਾਂਜੀ ਹਾਂਜੀ। ਇਹ ਤਾਂ ਧਲਿਆਰਾ ਤੈਨੂੰ ਪਾਇਆ ਉਹਦਾ ਕਰਕੇ ਕਰਦੀ। ਬਾਕੀ ਜੰਪਲ ਵੇਖੋ, ਮਧਰੀ ਡੌਲੀ ਦੀ ਮੈਂ ਬੜੀ ਕਰੀ ਜੀ।
ਮਦਰੀ ਡੋਲੀ ਦੀ।
ਸੰਧੂ ਸਾਹਿਬ, ਤੁਸੀਂ ਆਪ ਹੀ ਸਿਆਣੇ, ਤੁਸੀਂ ਤੇ ਸਾਰਾ ਕੁਝ ਕਰਦੇ ਰਹੇ ਇਹ ਕੰਮ, ਤੇ ਮੈਂ ਬਹੁਤ ਜ਼ਿਆਦਾ ਕਰੀ।
ਜੀ ਜੀ।
ਬਾਕੀ ਥਣ ਭਾਂਡਾ ਵੀ ਚੰਗਾ ਲੱਗਾ, ਸਫਾਈ ਚੰਗੀ ਲੱਗੀ।
ਨਹੀਂ, ਸੋਹਣੀ ਆ ਬੈ, ਮਤਲਬ ਜਿੰਨਾ ਵੀ ਬਹਾਨੇ ਦੀ ਸਫਾਈ ਆ ਨਾ, ਬਿਲਕੁਲ ਸਫਾਈ ਆ, ਕੋਈ ਬਾਈ ਸ਼ਾਈ ਨਹੀਂ ਹਨਾ, ਬਿਲਕੁਲ ਲੇਵਾ ਪੱਧਰ ਆ।
ਸਾਰਾ ਚੱਡਾ ਪਛਾੜੀ ਭਰਾਉਣਾ ਨੇ ਜਿੰਨਾ ਮੈਂ ਨਾ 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 ਕਿਤੇ ਮਾਸਾ ਜਿੰਨੀ ਨਹੀਂ ਤੇ ਕੈਮਰਾ ਮਾਰ ਕੇ ਵਿਖਾਓ, ਕਿਤੇ ਮਾਸਾ ਜਿੰਨੀ ਵੀ ਨਹੀਂ ਸੰਧੂ ਸਾਹਿਬ।
ਵਾਹ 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 ਵਾਹ, ਕੀ ਬਾਤ।
ਫਿਰ ਚਵਾਈ ਦੀ ਵੀ ਐਡੀ ਪੋਲੀ ਗੱਲ ਹੀ ਛੱਡ ਦੋ, ਪਿੱਛੇ ਭਾਰ ਪਵੇ ਸੰਧੂ ਸਾਹਿਬ, ਚਵਾਈ ਦੀ ਗਲਤ ਨਿਕਲੇ, ਮੈਂ ਪੋਲੀ ਨਾ ਹੋਵੇ ਤੇ ਆਪਾਂ ਦੇਣ ਦਾ ਰਿਹਾ ਵੀਡੀਓ ਜਿਸ ਤਰ੍ਹਾਂ ਆਖਿਆ ਉਸ ਤਰ੍ਹਾਂ ਆਪ ਕਰਾਂਗੇ।
ਨਹੀਂ, ਓਕੇ। ਤੇ ਭੁੱਲਰ ਸਾਹਿਬ ਹੋਰਾਂ ਦੀ ਕੀਮਤ?
ਸੰਧੂ ਸਾਹਿਬ, ਮੈਂ ਨਾ 75,000 ਦੀ ਦੇ ਦਈਏ।
ਜੀਤ ਕਰਦਾ ਨਾ, ਠੰਡਾ ਮੌਸਮ ਹੋਇਆ ਕਿ 75 ਦੀ ਬਜਾਏ 80 ਵੱਟ ਲਗੇ, ਪਰ ਮੈਨੂੰ ਪਤਾ ਨਹੀਂ ਕਰਨਾ ਤਾਂ ਹਨਾ, ਹੈਗਾ ਹੈਗਾ ਪਿਆਰ ਮੁਹੱਬਤ ਇੰਨਾ ਕਰਦੇ, ਖਿੱਚ ਕੇ ਲੈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਬਾਜ਼ਾਰ ਬੜਾ ਜੀ ਬਾਜ਼ਾਰ। 70,000 ਦੀ ਜਾਂਦੀ ਫਿਰ, ਹੋਰ ਦੱਸੋ ਕੀ?
70 ਦੀ ਠੰਡੇ ਦਾ ਕਰਕੇ ਪੰਜ ਹੋਰ ਨਾ ਛੱਡ ਦਈਏ,
ਹਾਂਜੀ, ਵੇਲ ਮਰਜ਼ੀ ਤੁਹਾਡੀ ਸੰਧੂ ਸਾਹਿਬ, ਧੱਕਾ ਹੋ ਜਾਣਾ ਜੀ।
ਜਾਣ ਦਈਏ, ਯਾਦ ਕਰ ਪੰਜ ਹੀ ਜਾਣ ਦਈਏ।
ਚੱਲ ਦੋ ਚੜਾ ਲਓ ਹੋਰ, ਉਹ ਧੱਕਾ ਹੋ ਜਾਣਾ ਜੀ।
ਆਖਣਾ ਡੰਗਰ ਲਿਆਉਣਾ ਤੇ ਸੰਦੀਪ ਪਹਾੜੀਏ ਤੋਂ ਲਿਆਉਣਾ, ਨਹੀਂ ਤੇ ਨਹੀਂ ਲਿਆਉਣਾ ਹਨਾ।
ਚਲੋ ਸੰਧੂ ਸਾਹਿਬ, ਤੁਹਾਡੀ ਨਹੀਂ ਮੋੜਨੀ ਫਿਰ, ਜੇ ਤੁਹਾਡੀ ਅਸੀਂ ਮੋੜਤੀ ਤਾਂ ਸਾਡਾ ਕੀ ਫਾਇਦਾ ਵੀਡੀਓ ਪਾਉਣ ਦਾ।
ਵਾਹ ਵਾਹ ਵਾਹ, ਕੀ ਬਾਤ।
ਦੂਜੀ ਵੀਡੀਓ ਅੱਜ ਆਪਣੀ ਉੜਦੀਆਂ ਜਾਣਗੀਆਂ ਅੱਜ ਵੀ ਸੰਧੂ ਸਾਹਿਬ, ਪਰ 100 ਰੁਪਇਆ ਛੋੜ ਹੀ ਹੋਣੀ ਜੇ, ਮੈਂ ਤੁਹਾਡਾ ਮਾਣ ਕੀਤਾ ਸੰਧੂ ਸਾਹਿਬ ਹੁਣ।
ਵਾਹ ਵਾਹ ਵਾਹ, ਠੀਕ ਆ, ਧੰਨਵਾਦ।
ਠੀਕ ਹੈ ਸੰਧੂ ਸਾਹਿਬ ਜੀ।
ਅੱਗੇ ਆ ਗਈ ਸਾਹੀਵਾਲ, ਕੀ ਬਾਤ ਏ।
ਸੰਧੂ ਸਾਹਿਬ, ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ।
ਇਹ ਕਿਹੜਾ ਥਣ, ਇਹਨੂੰ ਥਣ ਕਿਹੜਾ ਆਂਦੇ ਆ?
ਮੈਂ ਨਾ ਸੰਧੂ ਸਾਹਿਬ, ਇਹ ਬੜਾ ਜ਼ਿਆਦਾ ਹੀ ਥਾਣਾ ਸ਼ਾਹੀ ਵਧੀਆ ਲੱਗਾ ਕਿ
ਕੁਲਫੀਆਂ, ਕੁਲਫੇ ਵਾਲਾ। ਇੱਕ ਕੁਲਫੀ ਵਾਲਾ ਹੁੰਦਾ, ਕੁਲਫੇ ਵਾਲਾ ਏ, ਕੁਲਫੇ ਵਾਲਾ ਲੱਗ ਗਿਆ ਨਾ।
ਕੁਲਫੇ ਵਾਲਾ ਥਣ ਲੱਗਾ ਜੀ,
ਤੇ ਮਗਰ ਵੱਛਾ।
ਮਗਰ ਬੱਚਾ ਆ ਗਿਆ ਜੀ।
ਵਾਹ ਵਾਹ,
ਐਟਮ ਸੰਧੂ ਸਾਹਿਬ ਆਪਣੇ ਘਰ 16 ਕਿਲੋ ਦੁੱਧ ਜਿੱਦਾਂ ਮਰਜ਼ੀ ਕੋਈ ਮਿਣ ਕੇ ਤਸੱਲੀ ਕਰਕੇ ਲੈ ਜੇ।
16 ਪਲੱਸ।
16 ਕਿਲੋ ਦੁੱਧ ਬਣਾ ਕੇ ਦਵਾਂਗੇ, ਤਸੱਲੀ ਕਰਾ ਕੇ ਦਵਾਂਗੇ। ਚਵਾਈ ਭੂਰ ਛਿੱਟਾ ਡੋਕਲ ਹੋਵੇ ਤੇ ਸੰਧੂ ਸਾਹਿਬ ਰੁਪਈਆ ਵੀ ਨਹੀਂ ਲੈਣਾ, ਜਿੰਨੇ ਰੁਪਈਏ ਸਾਈ ਅਗਲੇ ਨੇ ਪਾਈ ਉਹ ਡਬਲ ਮੋੜੂੰਗਾ।
ਹਾਂ, ਵਾਹ
ਆ ਇਹ ਨਹੀਂ ਗੱਲ ਸੰਧੂ ਸਾਹਿਬ, ਮਾਲ ਲਈਦਾ ਪੂਰਾ ਤਸੱਲੀ ਕਰਕੇ, ਗਲਤ ਡੰਗਰ ਨਾ ਲੈਣਾ ਤੇ ਨਾ ਵੇਚਣਾ।
ਵਾਹ ਵਾਹ ਵਾਹ,
2 ਰੁਪਈਏ ਮਹਿੰਗਾ ਸੰਧੂ ਸਾਹਿਬ ਲੈਣਾ ਤੇ ਮਹਿੰਗਾ ਹੀ ਵੇਚਣਾ ਵਾ।
ਠੀਕ ਆ, ਸਿਰਾ ਚੀਜ਼ ਆ ਨਾ।
ਹਾਂਜੀ, ਮੈਂ ਨਾ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ, ਇਹ ਵੀ ਡਰਦੀ ਹੈ ਥੋੜੀ ਜੀ।
ਚਲੋ ਖੁੱਲ ਗਏ।
ਇਹਦੇ ਵਿਚਾਰੀ ਦੇ ਰੱਸਾ ਜਿਹਾ ਪਾਇਆ ਗਲਤ ਜਿਹਾ, ਅਸੀਂ ਖਿਲਾਰੀਆਂ ਧਲੂਰੀਆਂ ਕਰਤੀਆਂ ਇਹਨੂੰ ਵਿਚਾਰੇ ਨੂੰ।
ਚਲੋ ਕੋਈ ਨਹੀਂ, ਥੋੜਾ ਬਹੁਤਾ।
ਬਾਕੀ ਫੇਸ ਕੁਆਲਿਟੀ ਵੇਖੋ, ਬਿਲਕੁਲ ਨਿੱਕੀ ਜੀ ਆ ਤੇ ਵਹਿੜ ਬਹੁਤ ਜ਼ਿਆਦਾ ਚੰਗੀ ਆ।
ਸੋਹਣੀ ਆ ਵੈੜ ਹਨਾ।
ਹਾਂਜੀ ਹਾਂਜੀ
ਦੁੱਧ 16 ਕਿਲੋ ਦੁੱਧ ਤੋਂ ਚੱਲ ਰਹੀ ਆ ਨਾ।
ਹਾਂਜੀ ਹਾਂਜੀ, 16 ਕਿਲੋ ਹਾਜ਼ਰ ਹੈ। ਚਲੋ ਉਹਨਾਂ ਉਤਰਾ ਆਪਣੇ ਕੋਲ ਵੀਡੀਓ ਵੀ ਉਹਨਾਂ ਵੀਰਾਂ ਦੀ ਹੈਗੀ।
ਦਿਨ ਹੋ ਗਏ ਕੋਈ 10 12 ਸੂਈ ਨੂੰ, ਦਿਨ ਹੋ ਗਏ 10 12
ਹਾਂਜੀ, ਹੋ ਗਈ ਜੀ, ਦਿਨ 10 ਹੋ ਗਏ ਆ। ਬਾਕੀ ਉਹਨਾਂ ਵੀਰਾਂ ਨੇ ਵੀ ਆਪਾਂ ਨੂੰ ਕਿਹਾ ਕਿ ਦੁੱਧ ਇਹ 18 ਕਿਲੋ ਤੱਕ ਇਹ ਦੇ ਦਿੰਦੀ ਕਰਮਾ।
18 ਪਲੱਸ ਹਨਾ।
ਹਾਂਜੀ ਹਾਂਜੀ।
ਪਾ ਸਕਦੀ ਕ੍ਰੋਸ ਅੰਗ ਦੇ ਵਿੱਚ ਸਾਹੀਵਾਲ ਪਿਓਰ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਵੀ ਠੰਡੀ ਧੀਰੀ ਆ ਤੇ ਕੋਈ ਇਹੋ ਜੀ ਗੱਲ ਨਹੀਂ ਗੀ।
ਥੋੜਾ ਕੈਮਰੇ ਤੋਂ ਡਰਦੀ ਕਰਮਾਂ ਵਾਲੀ।
ਚਲੋ ਕੋਈ ਨਹੀਂ, ਮਾੜਾ ਮੋੜ ਇਸ ਤਰ੍ਹਾਂ ਡੰਗਰ ਕਰਦਾ ਹੈ।
ਚਵਾਈ ਸੰਧੂ ਸਾਹਿਬ ਲੱਗੀ ਜਿਸ ਤਰ੍ਹਾਂ ਤਿੰਨ ਦੀ ਮੋਟਰ ਹੁੰਦੀ ਹੈ।
ਵਾਹ ਵਾਹ ਵਾਹ, ਏਡੀ ਪੋਲੀ ਆ।
ਮੈਂ ਨਾ ਗੱਲ ਹੀ ਛੱਡ ਦੋ, ਜਿੱਡਾ ਥਣ ਸਵਾਦੀ ਲੱਗਾ, ਪਤੰਜਲੀ ਕੇਲੇ ਵਾਂਗੂ, ਓਡੀ ਚਵਾਈ ਚੰਗੀ ਲੱਗੀ।
ਵਾਹ ਜੀ ਵਾਹ ਵਾਹ ਵਾਹ।
ਹਾਂਜੀ ਹਾਂਜੀ।
ਲਾਇਓ।
ਭਾਅ ਵੀ ਅੱਜ ਛੋਟੇ ਛੋਟੇ ਸੰਧੂ ਸਾਹਿਬ ਕਰ ਦੇਣੇ ਆਪਾਂ।
ਬਿਲਕੁਲ ਛੋਟੇ।
ਮੈਂਹ ਵੀ ਮੁਫਤ ਦੇ ਭਾਅ ਤੇ ਗਾਵਾਂ ਵੀ ਪੱਧਰੇ ਭਾਅ ਹੀ।
ਯਾਦ ਕਰਨ ਹਨਾ।
ਹਾਂ।
ਕੋਈ ਨਹੀਂ, ਐਨ ਹੋ ਜਾ।
ਮਾੜਾ ਜਿਹਾ।
ਡਰਦੀ ਹੈ ਤੇ ਹੁਣ ਤੁਰ ਪਈ ਆ।
ਹਾਂਜੀ, ਡਰਦੀ ਸੰਧੂ ਸਾਹਿਬ। ਧਾਰਾਂ ਬਾਅਦ ਚ ਮਾਰ ਕੇ ਵਿਖਾਉਣੇ ਆ।
ਵਿਖਾ ਦਾਂਗੇ ਕੋਈ ਨਹੀਂ ਬਾਅਦ ਚ। ਤੇ ਇਹਦੀ ਫਿਰ ਕੀਮਤ ਕੀ ਕਰ ਦਈਏ ਜੀ?
ਸੰਧੂ ਸਾਹਿਬ ਵੇਖ ਲਓ, ਗਰਮੀ ਦੇ ਤੋਹਫੇ ਆ, ਮਾਲ ਬਹੁਤ ਘੱਟ ਮਿਲਦੇ ਆ ਅੱਜ ਬਾਹਰ।
ਹਾਂ।
62,000 ਦੀ ਦੇ ਦਈਏ ਸੰਧੂ ਸਾਹਿਬ।
62 ਦੀ?
ਹਾਂਜੀ।
ਪਿਆਰ ਮੁਹੱਬਤ ਕਰਕੇ ਇੱਕੇ ਨਾਲ ਹੀ ਲਾ ਦੋ।
ਫਿਰ 60 ਦੀ ਦੇ ਦਈਏ।
ਹੋਰ ਕਰ ਦੋ।
ਕਿੰਨਾ ਦਾ?
ਜਿੰਨਾ ਤੁਹਾਡਾ ਦਿਲ ਕਰਦਾ।
ਨਹੀਂ, ਤੁਸੀਂ ਦੱਸ ਦਿਓ ਫਿਰ, ਮੈਂ ਨਹੀਂ ਦੱਸਣਾ ਅੱਜ।
55 ਜਾਣ ਦੀ।
ਸੰਧੂ ਸਾਹਿਬ, ਇੰਨਾ ਧੱਕਾ ਨਾ ਕਰਿਆ ਕਰੋ ਤੁਸੀਂ ਤੇ 5-5 ਹਜ਼ਾਰ ਦੀਆਂ ਛਾਲਾਂ ਕਿਤੇ ਮੁੜ ਕੇ ਪਛਾਣ ਨਾ ਕੰਮ ਆਉਂਦਾ ਵੇ।
ਨਹੀਂ ਨਹੀਂ ਨਹੀਂ, ਯਾਦ ਕਰਨਗੇ ਇਹ ਮਾਲ ਲਿਆਂਦਾ ਤੇ ਫੜ ਲਓ ਫੜ ਲਓ ਬਈ ਸੰਦੀਪ ਹੀ ਕਰਾਉਂਦਾ ਹੈ।
ਹਾਂਜੀ ਸੰਧੂ ਸਾਹਿਬ, ਇਹਦੇ 'ਚ ਫਿਰ 5-700 ਦੀ ਗੇਮ ਹੀ ਰਹਿ ਜਾਣੀ, ਕੋਈ ਜ਼ਿਆਦਾ ਨਹੀਂ ਲੰਮਾ ਹੁੰਦਾ।
ਚਲੋ ਯਾਦ ਕਰਨਗੇ ਕੋਈ ਦੁੱਧ ਪੀ ਕੇ ਸੀਸਾਂ ਦਊਗਾ ਹਨਾ।
ਚਲੋ ਜੇ ਤੁਸੀਂ ਕਹਿ ਤਾਂ ਜਾਣ ਦੋ ਤੁਹਾਡਾ ਇਹ ਬਿੱਲਾ ਵਿਖਾ ਲਓ।
ਤੇ ਥਾਣ ਫੇਰ ਵਿਖਾ ਦਈਏ ਹਨਾ।
ਤੁਹਾਡੇ ਨਾਲ ਪਿਆਰ ਮੁਹੱਬਤ ਕਰਕੇ ਸੰਧੂ ਸਾਹਿਬ, ਚਲੋ ਇੰਨੇ ਦੀ ਦੇ ਦਿੱਤੀ ਆਪਾਂ, ਉਤਨਾ ਵੱਛੀ ਜ਼ਿਆਦਾ ਰੁਪਈਆਂ ਦੀ ਆ।
ਕਿਆ ਬਾਤ। ਹਾਂ ਸੱਜਣੋ, 55,000 ਦੀ ਜੈਸਨ ਉਹ ਸਾਹੀਵਾਲ ਦਾ ਅੰਗ ਹੈ ਕਰੋਸ।
15 ਤੋਂ 16 ਕਿਲੋ ਦੁੱਧ ਜਿੱਦਾਂ ਮਰਜ਼ੀ ਮਿਣ ਕੇ ਸੰਧੂ ਸਾਹਿਬ ਕੋਈ ਲੈ ਜੇ ਆਪਣੇ ਘਰੋਂ।
ਠੀਕ ਆ
ਇੱਕ ਕਿਲੋ ਵੀ ਘੱਟ ਹੋਊ ਤਾਂ ਆਪਾਂ ਦੇਣਦਾਰ ਹੋਵਾਂਗੇ, ਓਨਾ ਹੀ ਹਜ਼ਾਰ ਡਾ ਦਾਂਗੇ।
ਠੀਕ ਆ। ਅੱਗੇ ਵੀ ਸਾਹੀਵਾਲ ਪਿਓਰ ਹਨਾ,
ਅੱਗੇ ਵੀ ਸਾਹੀਵਾਲ ਆ ਗਈ ਸੰਧੂ ਸਾਹਿਬ। ਹਾਂਜੀ, ਇਹਦੇ ਮਗਰ ਵੀ ਸੰਧੂ, ਹਾਂਜੀ, ਇਹਦੇ ਮਗਰ ਵੱਛਾ ਆ ਗਿਆ ਜੀ।
ਬੰਨ ਵਾਲੀ। ਹਾਂ
ਇਹ ਵੀ ਯਾਨੀ ਕਿ ਸੂਈ ਨੂੰ ਇਹਨੂੰ ਵੀ 7-8 ਦਿਨ ਹੋ ਗਏ ਸੰਧੂ ਸਾਹਿਬ।
ਹੋ ਗਏ ਆ। ਬੱਚਾ ਵੀ ਮਗਰ ਬੰਨ ਵਾਲਾ।
ਤੇ ਇਹਦੇ ਥੱਲੇ, ਹਾਂਜੀ, ਇਹਦੇ ਥੱਲੇ ਜਿਹੜਾ ਪਸਮਾਈ ਸਗੋਂ ਪਸਮਿਆਂ ਵਗੰਦਾ ਵੀ ਆ ਦੁੱਧ।
ਹਾਂ
ਇਹਦੇ ਥੱਲੇ ਸੰਧੂ ਸਾਹਿਬ ਇਸ ਟਾਈਮ ਜਿਹੜਾ ਪੱਕਾ ਲੋਹੇ ਵਰਗਾ 12 ਤੋਂ 13 ਕਿਲੋ ਦੁੱਧ ਆ ਜਾਊਗਾ।
ਉਹ ਥੋੜੀ ਜਿਹੀ 2-4 ਦਿਨ ਵੱਧ ਆ, 2-4 ਦਿਨ ਘੱਟ ਹੋ।
ਹਾਂਜੀ, ਇਹ ਘੱਟ ਹੈ, ਇਹ ਕੋਈ ਜਾਣੀ ਕਿ ਹਫ਼ਤੇ ਦੇ ਅੰਦਰ ਆ।
ਖੁੱਲ ਗਏ, ਤੋਰਾ ਤਰਾ ਕਰਵਾ ਦਈਏ।
ਬਾਕੀ ਚਵਾਈ ਬੜੀ ਚੰਗੀ ਲੱਗੀ ਸੰਧੂ ਸਾਹਿਬ, ਜੰਪ ਵਾਲ ਵੇਖੋ ਵੈੜ ਦਾ,
ਬਹੁਤ ਸੋਹਣੀ ਆ, ਜੰਮੀ ਪਲੀ ਚੰਗੀ ਹਨਾ, ਪਿਓਰ ਸਾਹੀਵਾਲ ਗਿਰ ਜਿਹਨੂੰ ਕਹਿ ਸਕਦੇ ਉਹ ਆ ਜਾਂਦੇ ਹਨਾ।
ਬਹੁਤ ਜ਼ਿਆਦਾ ਖਬਰਦਾਰ ਵੱਛੀ ਆ। ਹਾਂਜੀ, ਘੇਰ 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 ਕ੍ਰਾਸ ਆ ਗਈ ਸਾਹੀਵਾਲ ਤੇ ਘੇਰ ਰੱਖ ਬਹੁਤ ਆ। ਸੰਧੂ ਸਾਹਿਬ, ਮਾਲ ਮਿਲਦਾ ਬੜਾ ਘੱਟ ਜੀ ਜਦੋਂ ਬਾਹਰ ਜਾਈਦਾ ਨਾ,
ਦੱਸਾਂ ਕੀ ਆ, ਮਾਲ ਮਿਲਣ ਨੂੰ ਮਿਲ ਜਾਂਦਾ ਜੀ, ਚੰਗਾ ਮਾਲ ਨਹੀਂ ਮਿਲਦਾ ਹਨਾ।
ਚੰਗਾ ਮਾਲ ਨਹੀਂ ਗਾ ਲੱਭਦਾ।
ਦੁਧਾਰੂ ਮਾਲ ਜਿਹੜਾ ਨਾ, ਦੁਧਾਰੂ ਪਸ਼ੂ
ਹਾਂਜੀ, ਇੱਕ ਸੰਧੂ ਸਾਹਿਬ ਥੋੜਾ ਜਿਹਾ ਐਚਐਫ ਦਾ ਤੁਹਾਨੂੰ ਪਤਾ ਇਹਨਾਂ ਦਿਨਾਂ 'ਚ ਥੋੜਾ ਪਰਹੇਜ਼ ਕਰਨਾ ਪੈਂਦਾ ਤੇ ਕ੍ਰੋਸ ਅੰਗ ਜ਼ਿਆਦਾ ਵਿਕਦਾ ਵਾ।
ਕਰਨਾ ਪੈਂਦਾ ਜੀ।
ਉਹਦਾ ਇਹ ਆ ਵੀ ਚਲੋ ਬੈਨੀਫਿਟ ਵੀ ਹੈਗਾ, ਜਿਸ ਤਰ੍ਹਾਂ ਗਰਮੀ ਅਜੇ 2-3 ਮਹੀਨੇ ਹੈਗੀ ਹੈ, 2 ਮਹੀਨੇ।
ਹਾਂ ਨਹੀਂ ਨਹੀਂ ਜੀ, ਚੱਲਣੀਆਂ ਹੀ ਇਹੋ ਆ, ਜਿੰਨੇ ਘਰੇ ਚੋਣੀਆਂ ਉਹ ਲਵੇ ਇਹੋ।
ਹਾਂਜੀ ਹਾਂਜੀ, ਬੜੀ ਜ਼ਿਆਦਾ ਖਰੀ ਵੱਛੀ ਸੰਧੂ ਸਾਹਿਬ।
HF ਤੇ
ਹਾਂਜੀ ਹਾਂਜੀ,
ਬਿਮਾਰ ਸ਼ਮਾਰ ਬੜੀਆਂ ਹੁੰਦੀਆਂ ਨਾ ਅੱਜ ਕੱਲ੍ਹ।
ਬਾਕੀ ਇਹਦਾ ਮਹਾਰਾਜ ਦੀ ਕਿਰਪਾ ਸੰਧੂ ਸਾਹਿਬ। ਇਹ ਫਿਰ ਹੋਰ ਗੱਲ ਜੇ ਫੈਟ ਵੀ ਸੰਧੂ ਸਾਹਿਬ 4.5 5, ਜਿੱਦਾਂ ਮਰਜ਼ੀ ਪਹਿਲਾਂ ਫੈਟ ਕਢਾ ਲੈ ਤੇ ਫਿਰ ਗਾਂ ਲੈ ਜੇ ਜਿੰਨੇ ਕਰਨੀ।
ਹਾਂ ਗਰਮੀ ਗੁਰਮੀ ਹੈ ਨਾ। ਹਾਂ ਸੱਜਣੋ, ਬੱਚਾ ਪੈ ਕੇ ਗਾਂ ਪਸਮਾਈ ਆ, ਬੱਚੇ ਅੱਗੇ ਬੱਚੇ ਕਰਕੇ ਨਾ।
ਹਾਂਜੀ ਹਾਂਜੀ, ਬੱਚੇ ਕਰਕੇ ਥੋੜੀ ਜਿਹੀ ਪਸਮਾਈ ਆ।
ਤੇ ਜਿਹੜਾ ਸਮਾਂ ਹੈ ਉਹ ਨੋਟ ਕਰਿਓ ਕਿ ਸ਼ਾਮ ਦਾ 5 ਕੁ ਦਾ ਹੀ ਹੋ ਗਿਆ। ਤੇ ਚਵਾਈ ਦਾ ਜਿਹੜਾ ਆਰਡਰ ਹਿਸਾਬ ਲਾ ਲਿਓ, ਕੋਈ ਘੰਟਾ ਡੇਢ ਘੰਟਾ ਰਹਿ ਗਿਆ ਹੋਊਗਾ, ਵੱਡੀ ਗੱਲ।
ਹਾਂਜੀ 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 ਹਾਂਜੀ, ਸਵੇਰੇ ਸੰਧੂ ਸਾਹਿਬ 6 ਵਜੇ ਚਵਾਈ ਹੋਈ ਆ।
ਹਾਂ 6 ਤੋਂ ਜੇ 6 ਕਰੀਏ ਤੇ ਘੰਟਾ ਕੁ ਰਹਿ ਗਿਆ ਤੇ ਬੱਚਾ ਪੈਣ ਕਰਕੇ ਥੋੜੀ ਪਸਮਾਈ।
ਬਾਕੀ ਵੱਡੀ ਵੈੜ ਜਾਂ ਸੰਧੂ ਸਾਹਿਬ, ਜੰਪ ਵਾਲ ਵੇਖੋ ਕਿੱਡਾ ਵੱਛੀ ਦਾ।
ਤੇ ਕਿੰਨੇ ਦੀ ਦੇ ਦਈਏ?
65,000 ਦੀ ਵੱਛੀ ਦੇਈਏ ਜੀ।
ਅੱਛਾ ਪਿਆਰ ਮੁਹੱਬਤ ਕਰਕੇ ਕਰ ਦੋ, ਉੱਥੇ ਨਾ ਕਰ ਦਈਏ।
ਹਾਂਜੀ, ਪੰਜ ਡਾਈਏ, 60 ਦੀ ਦੇਈਏ।
ਜਿਹੜੀ ਮਰਜ਼ੀ ਲੈ ਜੇ, ਚਾਹੇ ਇਹ ਲੈ ਜੇ, ਭਾਵੇਂ ਉਹ ਲੈ ਜੇ, ਯਾਦ ਕਰੇ, ਭਾਵੇਂ ਜੋੜਾ ਹੀ ਪਾ ਕੇ।
ਦੋ ਹੋਰ ਛੱਡ ਦਈਏ, ਮੈਂ ਨਾ 58 ਦੀ।
ਮੈਂ ਨਾ 55 55 ਦੀਆਂ ਹੀ ਕਰ ਦਈਏ, ਹਨਾ? ਜਿੱਥੇ ਉਹ ਚਲੋ ਧੰਨਵਾਦ, ਸਤਿਗੁਰੂ ਤੁਹਾਨੂੰ ਜ਼ਿਆਦਾ ਦੇਵੇ, ਹਨਾ?
ਤੁਹਾਡੀ ਮੈਂ ਹੁਣ ਮੋੜ ਨਹੀਂ ਸਕਦਾ, ਤੁਹਾਡੀ ਮੋੜ। ਮਾਰਦੀ ਜੇ ਥਾਪੀ ਫਿਰ ਜੇ ਤੁਸੀਂ।
ਵਾਹ ਵਾਹ, ਰੱਬ ਤੁਹਾਨੂੰ ਜ਼ਿਆਦਾ ਦੇਵੇ।
ਯਾਰ ਏਡੀ ਸੰਧੂ ਸਾਹਿਬ ਨਹੀਂ ਮਿਲਣੀ ਸਾਡੇ ਬਾਹਰ।
ਨਹੀਂ ਮਿਲਣੀ, ਹਨਾ? ਤੇ ਇਹ ਆ ਗਈ ਅੱਗੇ ਕ੍ਰੋਸ ਜਰਸੀ, ਹਨਾ?
ਹਾਂ, ਜਰਸੀ ਕ੍ਰਾਸ ਆ ਗਈ ਜੀ, ਇਹ ਪਰਸੋਂ ਹੀ ਸੂਈ ਆ।
ਠੀਕ ਹੈ।
ਦੁੱਧ ਉਹ 15 ਕਿਲੋ ਥੱਲੇ ਤੇ ਬੌਲਾ ਜੀ।
ਠੀਕ ਹੈ, ਥਣ ਬੜਾ ਸੋਹਣਾ
ਸੰਧੂ ਸਾਹਿਬ, ਚਵਾਈ ਬੜੀ ਚੰਗੀ ਲੱਗੀ ਵੈੜ ਨੂੰ, ਇਹ ਥਣ ਵੀ ਬੜਾ ਸਵਾਦੀ, ਬਾਕੀ ਚਵਾਈਆਂ ਮੱਛੀ ਮੋਟਰੀ ਆ।
ਵਾਕਈ।
ਤੇ ਵੱਡੀ ਵੈੜ ਜੇ, ਬਾਕੀ ਜੰਪਲ ਵੀ ਬੜਾ ਜੇ ਇਹਦਾ।
ਤਾਜੀ ਸੂਈ ਆ?
ਬਿਲਕੁਲ ਤਾਜੀ, ਪਰਸੋਂ ਦੀ ਸੂਈ ਆ।
ਠੀਕ ਆ।
ਮੈਂ ਨਾ ਸੰਧੂ ਸਾਹਿਬ ਨਗੀਨੇ ਵੇਖ ਲਓ, ਮੈਂ ਲਾਲ ਹੀ ਕੱਢ ਕੱਢ ਲਿਆਂਦੇ ਸਾਰੇ।
ਲਾਲ ਹੀ, ਹਨਾ? ਠੀਕ ਆ ਗੱਲ। ਤੋਰਾ ਤਾਂ ਰਹਿੰਦਾ ਵੱਛੀ ਦਾ ਚੰਗਾ।
ਬੜੀ ਵੱਛੀ ਚੰਗੀ ਸੰਧੂ ਸਾਹਿਬ।
ਲਾਇਓ ਕੋਈ ਨਹੀਂ, ਮੋੜ ਲਿਆਓ।
ਖਰੀ ਬਹੁਤ ਜ਼ਿਆਦੀ ਹੈ। ਚਵਾਈਆਂ ਵੇਖਿਓ ਕਿਤੇ, ਮੈਂ ਨਾ ਗਰਲ ਗਰਲ ਆਉਂਦੀ ਕਰਮ ਵਾਲੀ।
ਲਓ ਜੀ ਸੱਜਣੋ, ਕਰੋ ਚੈੱਕ। ਤੇ ਇਹਦੀ ਬਾਈ ਜੀ ਕੀਮਤ?
ਸੰਧੂ ਸਾਹਿਬ ਜੀ, ਮੁੱਲ ਜੋ ਮਰਜ਼ੀ ਕਰੀਏ, 70 72 ਕਰਾਂ, 65,000 ਦੀ ਵੱਛੀ ਦੇ ਦਈਏ।
65 ਦੀ?
ਹਾਂਜੀ।
ਤੇ ਪਿਆਰ ਮੁਹੱਬਤ ਕਰਕੇ?
ਤਿੰਨ ਢਾ ਦਈਏ, 62 ਦੀ ਦੇ ਦਈਏ ਫਿਰ।
ਹੋਰ?
ਦੋ ਹੋਰ ਛੱਡ ਦੋ, 60 ਦੀ ਜਾਣ ਦੋ ਫਿਰ, ਦੱਸੋ ਹੋਰ ਕੀ।
ਐਂਡ ਵਾਲਾ ਪੀਸ ਜੀ।
ਮੈਂ ਨਾ ਐਂਡ ਵਾਲਾ ਪੀਸ 60 ਦਾ ਜਾਣ ਦੋ ਸੰਧੂ ਸਾਹਿਬ ਫਿਰ।
60 ਚੋਂ ਵੀ ਕਰ ਦੋ।
ਨਹੀਂ ਜਾਣ ਦੋ, ਹੁਣ 60 ਦੀ ਰੱਖੀਏ ਮੈਂ।
ਹੈਂ?
ਰੱਖੀਏ, ਕੋਈ ਨਹੀਂ।
ਦੋ ਛੱਡ ਦਈਏ?
ਧੱਕਾ ਨਾ, ਹਜ਼ਾਰ ਹਜ਼ਾਰ ਕਰ ਲਈਏ ਫਿਰ, ਚਲੋ।
ਚੱਲ ਹਜ਼ਾਰ।
ਹਜ਼ਾਰ ਛੱਡ ਦੇਣੇ ਫਿਰ, ਮੇਰੀ ਵੀ ਮੰਨੋ ਨਾ ਅੱਜ ਤੁਸੀਂ।
ਚਲੋ ਠੀਕ ਆ।
ਮਗਰਲੇ ਪੀਸ ਦਾ ਤੇ ਮੰਨ ਲਓ।
1000 ਰੁਪਈਆ ਘੱਟ ਸੱਜਣੋ 60 ਚੋਂ, ਠੀਕ ਆ। ਹਾਂਜੀ, ਹਾਂਜੀ। ਇਹ ਵੈੜ ਮਿਲ ਜੂਗੀ ਕ੍ਰੋਸ ਅੰਗ ਦੇ ਵਿੱਚ।
ਬਾਕੀ ਧਾਰਾਂ ਮਰਾ ਕੇ ਸੰਧੂ ਸਾਹਿਬ ਆਪਾਂ ਇਸ ਤਰ੍ਹਾਂ ਹੀ ਵਿਖਾ ਦਿੰਦੇ ਕਰਮ ਵਾਲੀ।
ਤੇ ਧਾਰਾਂ ਲਓ ਜੀ।
ਦੇਖੋ ਸੰਧੂ ਸਾਹਿਬ ਚਵਾਈ ਕਰਮ ਵਾਲੀ ਦੀ।
ਵਾਹ ਵਾਹ, ਚਵਾਈ ਵਾਕਈ
ਮੈਂ ਨਾ ਮੱਛੀ ਮੋਟਰੀ ਆ ਕਰਮ ਵਾਲੀ ਦੇ।
ਲਓ ਜੀ, ਚਲੋ ਦੂਜੀਆਂ ਦੀਆਂ ਵੀ ਵਿਖਾ ਦਈਏ। ਲਓ ਜੀ ਸੱਜਣੋ, ਕਿਆ ਬਾਤ।
ਸੰਧੂ ਸਾਹਿਬ, ਮੰਗਾ ਪਾਓ ਜੇ ਨਾ ਪਾਓ, ਪਰ ਫਿਰ ਵੀ ਸੇਫਟੀ ਹੁੰਦੀ, ਪਾਉਣਾ ਚਾਹੀਦਾ ਵਾ।
ਹਾਂ। ਲਓ ਜੀ ਸੱਜਣੋ, ਆਪਣੀ ਜਿਹੜੀ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਹੈ ਪਿੰਡ ਸੁਰ ਸਿੰਘ ਪਹੁੰਚ ਕੇ। ਬਾਕੀ ਵੈੜ ਦੀਆਂ ਆਪਾਂ ਸ਼ਾਰਟ ਦੇ ਵਿੱਚ ਵੀ ਧਾਰਾਂ ਧੂਰਾਂ ਮਰਵਾ ਕੇ ਵਿਖਾਤੀਆਂ। ਚਾਰ ਐਨੀਮਲ ਆ, ਜਿਹੜਾ ਚੰਗਾ ਲੱਗਦਾ ਪੀਸ ਚੁਣ ਕੇ ਖੜ ਸਕਦੇ ਜੇ। ਤੇ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।